ਆ ਦੇਖੋ ਇਹ ਸਟਾਰਟ ਹੋ ਗਈ ਜੀ ਹਾਂਜੀ ਹਾਂਜੀ ਠੀਕ ਹੈ ਜੀ ਜੇ ਪਾਉਣਾ ਆਪਾਂ ਪੈਸਿਆਂ ਚ ਪੈਸਿਆਂ ਚ ਠੀਕ ਹੈ ਜੀ ਫਿਰ ਤਾਂ ਪੈਸੇ ਆ ਗਏ ਉੱਤੇ ਠੀਕ ਹੈ ਐਂਟਰੀ ਹੋ ਜੂਗੀ ਵੀ ਕਿੰਨੇ ਰੁਪਈਆ ਦਾ ਹਾਂਜੀ ਹਾਂਜੀ ਫਿਰ ਤਾਂ ਦੱਬੋ ਇਧਰੋਂ ਪੈਸੇ ਧਰਕੇ ਮਾਰੋ ਐਂਟਰ ਤੇ ਕਾਰਡ ਲਾ ਦਿਓ ਅੱਛਾ ਕਾਰਡ ਲਾਉਣਾ ਪੈਂਦਾ ਹਾਂਜੀ ਠੀਕ ਹੈ ਠੀਕ ਹੈ ਜੀ ਸਮਝ ਗਏ ਜੇ ਆਪਾਂ ਪਾਉਣਾ ਊ ਪੈਸਿਆਂ ਚ ਮਤਲਬ ਹਾਂ ਠੀਕ ਹੈ ਕਿਸੇ ਨੂੰ 10 ਦਾ ਕਿਸੇ ਨੂੰ 20 ਦਾ ਕਿਸੇ ਨੂੰ 100 ਦਾ 200 ਦਾ ਠੀਕ ਹੈ ਇਧਰ ਆ ਗਿਆ ਜੀ ਠੀਕ ਹੈ ਜੀ ਦੱਬੋ ਕਾਰਡ ਲਾ ਦਿਓ ਟਾੜ ਲਾ ਦਿਓ ਠੀਕ ਜੇ ਆਪਾਂ ਪਾਉਣਾ ਕਿਸੇ ਨੂੰ ਅੱਧਾ ਕਿਲੋ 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 ਡੇਢ ਕਿਲੋ 2 ਕਿਲੋ ਠੀਕ ਹੈ ਜੀ ਘਟਣਾ ਤੇ ਕੱਟ ਲਾ ਕੱਟ ਲੈ ਅੱਛਾ ਦੁੱਧ ਕਿੱਥੋਂ ਨਿਕਲਦਾ ਫਿਰ ਦੁੱਧ ਆਹ ਨਿਕਲਦਾ ਆਹ ਨਿਕਲਦਾ ਠੀਕ ਹੈ ਅੱਛਾ ਜੀ ਸਮਝ ਗਈ ਗੱਲ ਇਹਦੇ 'ਚ ਫਿਰ ਮਤਲਬ ਜਿਹੜਾ ਹੈ ਟੈਂਕਰ ਤਿਆਰ ਕਰਵਾਇਆ ਇਹ ਕਿੰਨੇ ਕੁ ਰੁਪਈਆ ਦੇ ਵਿੱਚ ਤਿਆਰ ਹੋ ਗਿਆ ਸੀਗਾ ਇਹ ਤਾਂ ਜੀ 5.5 ਲੱਖ ਦੀ ਤਾਂ ਗੱਡੀ ਆ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਤੇ 8.3 ਲੱਖ ਰੁਪਈਆ ਮਸ਼ੀਨ ਮਸ਼ੀਨ ਦਾ ਠੀਕ ਹੈ ਤੇ ਇਹਦੇ ਨਾਲ ਕੰਮ ਬੜਾ ਮਤਲਬ ਆਸਾਨ ਹੋ ਗਿਆ ਹਨਾ ਆਸਾਨ ਹੈ ਜੀ ਇਹਦੇ ਨਾਲ ਕੋਈ ਹੱਥ ਨਹੀਂ ਟਪਾਉਣਾ ਠੀਕ ਹੈ ਕੋਈ ਅਗਲੇ ਨੂੰ ਬੈਠ ਨਹੀਂ ਬੈਮ ਨਹੀਂ ਘਟ ਪਾਇਆ ਜਾਂ ਵੱਧ ਪਾਇਆ ਠੀਕ ਹੈ ਠੀਕ ਹੈ ਜੀ ਕੱਟ ਲਾਓ ਭਾਵੇਂ ਆਪ ਕੱਟ ਲਓ ਭਾਵੇਂ ਮਾਲਕ ਆਪ ਕੱਟ ਲੇ ਠੀਕ ਹੈ ਇਹ ਸਾਰਾ ਦੁੱਧ ਜਾਂਦਾ ਨਗਦੋ ਨਗਦੀ ਹੈ ਕਿ ਮਹੀਨੇ ਤੋਂ ਵੀ ਸਾਫ਼ ਹੋ ਜਾਂਦਾ ਇਹ ਨਗਦ ਵੀ ਜਾਂਦਾ ਜੀ ਧਾਰ ਵੀ ਜਾਂਦਾ ਧਾਰ ਵੀ ਜਾਂਦਾ ਉਹ ਘਰ ਵੇਚੀ ਦੇ ਨੇ ਜਿਹੋ ਜਿਹੇ ਘਰ ਹੁੰਦੇ ਹੈਗੇ ਠੀਕ ਹੈ ਮਲਾਜ਼ਮ ਦਾ ਔਕਾ ਹੁੰਦਾ ਹਾਂ ਜੀ ਪਰ ਮੇਰੇ ਇਥੇ ਉਹ ਮੇਜਣੇ ਉਹਨਾਂ ਦਾ ਕੰਮ ਜੇ 10 ਦਿਨ ਦਾ 15 ਦਿਨ ਦਾ ਕਰਲੀ ਤੇ ਦੂਜੇ ਨਾਲ ਉਹਦਾ ਸਰਦਾਰੀ ਦਾ ਉਹ ਠੀਕ ਹੈ ਘਰੇ ਕਿੰਨੇ ਕ ਜਾਨਵਰ ਰੱਖੇ ਹੋਏ ਹੈਗੇ ਸਾਡੇ ਥੋੜੀ ਨੇ ਬਾਕੀ ਕਰੇ ਹੋਣਗੇ ਜੀ ਸਾਡੇ ਕੋਲ ਇਸ ਟਾਈਮ ਜਿੰਜ ਬੱਚੇ ਪਾਈਏ ਫਿਰ ਤਾਂ ਜਾਦੇ ਨੇ ਠੀਕ ਹੈ ਦੁੱਧ ਵਾਲੇ ਹਾਂ ਨਹੀਂ ਨਹੀਂ ਬੱਚੇ ਜਿਵੇਂ ਦੁੱਧ ਵਾਲੇ ਦੀ ਮੱਝ ਮੈਂ ਸੰਭਾ ਹਾਂ ਹਾਂ ਦੁੱਧ ਵਾਲੇ ਕਿੰਨੇ ਹੈਗੇ 45 46 ਸਾ ਠੀਕ ਹੈ 45 ਠੀਕ ਹੈ ਤੇ ਜੇ ਇਹ ਦੁੱਧ ਆਸੀ ਪਾਸੋਂ ਇਕੱਠਾ ਕਰਦੇ ਹਾਂ ਕਿ ਕੱਲਾ ਆਪਦੇ ਫਾਰਮ ਦਾ ਹੀ ਹੈ ਨਹੀਂ ਕੱਲਾ ਆਪਦੇ ਫਾਰਮ ਦਾ ਜਿਹੜਾ ਆਪਾਂ ਮਾਨਸਾ ਸਪਲਾਈ ਕਰਨਾ ਕੱਲਾ ਆਪਦੇ ਫਾਰਮ ਦਾ ਕੱਲਾ ਆਪਦੇ ਫਾਰਮ ਦਾ ਹੈਗਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਨਾ ਮਤਲਬ ਜਿਹੜੇ 2 ਦਾ 4 ਮਿੰਟ ਸਾਨੂੰ ਦਿੱਤੇ ਠੀਕ ਹੈ ਮੇਰਾ ਵੀਡੀਓ ਬਣਾਉਣ ਦਾ ਇਕੋ ਇੱਕ ਮਕਸਦ ਸੀਗਾ ਵੀ ਆਪਾਂ ਨੂੰ ਨਾ ਜਦੋਂ ਪਸ਼ੂ ਆਪਾਂ ਘਰੇ ਵੀ ਰੱਖਦੇ ਆ ਤਾਂ ਉਹਦੀ ਸਪਲਾਈ ਆਪਾਂ ਨੂੰ ਸ਼ਹਿਰਾਂ ਦੇ ਵਿੱਚ ਕਰਨੀ ਚਾਹੀਦੀ ਹੈ ਸਟਾਰਟਿੰਗ ਜਿਹੜਾ ਹੈਗਾ ਉਹੋ ਆਪਾਂ ਨੂੰ ਪਤਾ ਹੀ ਹੈ ਛੋਟੇ ਪੱਧਰ ਤੋਂ ਕਰਨਾ ਚਾਹੀਦਾ ਬਾਈ ਜੀ ਹੁਣ ਇਹਨਾਂ ਨੂੰ ਮੈਨੂੰ ਐ ਲੱਗਦਾ ਕਾਫੀ ਸਾਲ ਹੋ ਗਏ ਹੋਣਗੇ ਬਾਈ ਜੀ ਤੁਹਾਨੂੰ ਤੁਹਾਨੂੰ ਕਾਫੀ ਸਾਲ ਹੋ ਗਏ 3 ਸਾਲ ਹੋ ਗਏ ਜੀ ਮਾਨਸਾ ਦੇ ਵਿੱਚ 3 ਸਾਲ ਮਾਨਸਾ ਦੇ ਵਿੱਚ ਹੋ ਗਏ ਸਟਾਰਟਿੰਗ ਇੱਥੇ ਕੀਤੀ ਸੀ ਕਿ ਸਟਾਰਟਿੰਗ ਬਰਨਾਲੇ ਤੋਂ ਕਰੀ ਸੀ ਅੱਛਾ ਜੀ ਪਹਿਲਾਂ 2 ਸਾਲ ਬਰਨਾਲੇ ਜਾਂਦੇ ਰਹੇ ਜੀ ਠੀਕ ਹੈ ਜੀ ਉੱਥੇ ਸਾਨੂੰ ਸੁਧ ਨਹੀਂ ਲੱਗਿਆ ਸਾਨੂੰ ਸੈੱਟ ਬਿਆ ਫਿਰ ਮਾਨਸਾ ਤੁਸੀਂ ਹਾਂ ਜੀ ਆਪ ਦਾ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਇਹਦੇ ਵਿੱਚ ਠੀਕ ਹੈ ਜੀ ਜੇ ਕੋਈ ਮਿਲਾਵਟ ਕੱਢੇ कि 10000 ਰੁਪਏ ਨੂੰ ਨਾਮ ਜਿੰਨਾ ਕਿਲੋ ਮਗਰ ਕਿਲੋ ਮਗਰ 10000 ਰੁਪਏ ਇਨਾਮ ਦਾ ਮਤਲਬ ਤੁਸੀਂ ਤੈਅ ਕੀਤਾ ਹੋਇਆ ਜੇ ਸਾਡੇ ਦੁੱਧ ਦੇ ਵਿੱਚ ਕੋਈ ਮਿਲਾਵਟ ਆਵੇ ਵੈਰੀ ਗੁੱਡ ਤੁਸੀਂ ਵਧਾਈ ਦੇ ਪਾਤਰੋਂ ਜਿਹੜਾ ਤੁਸੀਂ ਮਤਲਬ ਆਪ ਦੀ ਘਰੇ ਮਿਹਨਤ ਕਰਕੇ ਚੰਗਾ ਦੁੱਧ ਸਪਲਾਈ ਤੁਸੀਂ ਸ਼ਹਿਰਾਂ ਦੇ ਵਿੱਚ ਕਰਦੇ ਹੋ ਕਿਉਂਕਿ ਤੁਹਾਡੇ ਹਾਂ ਮੈਂ ਆਖੀ ਇਹਨਾਂ ਬਾਈ ਵੀ ਮਿਹਨਤ ਬਹੁਤ ਜ਼ਿਆਦਾ ਆ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਕਿ ਟਾਈਮ ਦਿੱਤਾ ਸਾਨੂੰ ਹਨਾ ਬਹੁਤ ਧੰਨਵਾਦ ਤੁਹਾਡੀਆਂ ਇਹ ਵੀਡੀਓ ਦੇਖ ਕੇ ਹਨਾ ਜਿਹੜੇ ਨੌਜਵਾਨ ਹੈਗੇ ਹਨ ਉਹ ਮਤਲਬ ਉਤਸ਼ਾਹ ਪੈਦਾ ਹੋ ਉਹਨਾਂ ਦੇ ਮਨਾਂ ਦੇ ਵਿੱਚ ਵੀਡੀਓ ਚੰਗੀ ਲੱਗੀ ਨਾ ਸ਼ੇਅਰ ਜ਼ਰੂਰ ਕਰੋ ਧੰਨਵਾਦ ਸਾਰੇ ਵੀਰਾਂ ਦਾ